ਘਰ ਢਹਿ ਗਏ, ਫਸਲਾਂ ਪੱਟੀਆਂ ਗਈਆਂ ਤੇ ਉੱਥੇ ਜਿੱਥੇ ਪੰਡਿਤ ਜੀ ਬੈਠੇ ਨੇ ਜਾਂ ਸਾਡੇ ਗ੍ਰੰਥੀ ਸਿੰਘ ਬੈਠੇ ਨੇ, ਉਹਨਾਂ ਦੀ ਆਮਦਨ ਵੀ ਘੱਟ ਗਈ। ਅਸੀਂ ਸੋਚਿਆ ਕਿ ਵੀ ਸਾਰੇ ਬੰਦੇ ਬਾਕੀ ਦਾ ਸੋਚ ਲੈਂਦੇ ਨੇ ਤੇ ਇਹਨਾਂ ਦੀ ਵੀ ਕੋਈ ਨਾ ਕੋਈ ਮਦਦ ਕਰਨੀ ਚਾਹੀਦੀ।
ਤੇ ਸਾਡੇ ਕਥਾਵਾਚਕ ਸਰਦਾਰ ਸੁਰਜੀਤ ਸਿੰਘ ਜੀ, ਸਾਰਿਆਂ ਨੂੰ ਬੇਨਤੀ ਹੈ ਕਿ ਵੀ ਸਟੇਜ ਤੋਂ ਸਾਈਡ, ਸਾਡਾ ਡੈਕੋਰਮ ਖਰਾਬ ਹੈ। ਮੀਡੀਆ ਕਵਰੇਜ ਕਰ ਲੇ। ਜੀ ਆਇਆਂ ਨੂੰ। ਮੀਡੀਆ ਨੂੰ ਬੇਨਤੀ ਤੇ ਰਿਕੁਐਸਟ ਕਿ ਆਪਣੇ ਅਕੋਰਡਿੰਗਲੀ ਕੰਮ ਕਰ ਲੈਣ। ਤੇ ਬਾਕੀ ਸਾਰਿਆਂ ਨੂੰ ਰਿਕੁਐਸਟ ਹੱਥ ਜੋੜ ਕੇ ਹੈ ਕਿ ਅੱਜ ਦਾ, ਯੈਸ, ਉਸ ਪਰਮ ਪਿਤਾ ਪਰਮਾਤਮਾ ਸੱਚੇ ਪਾਤਸ਼ਾਹ ਦਾ ਨਾਮ ਲੈਂਦੇ ਹੋਏ ਅੱਜ ਸਤੀ ਮੰਦਰ ਕੇ ਇਸ ਪਵਿੱਤਰ ਸਥਾਨ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਥੋੜਾ ਚੁੱਪ ਹੋ ਜਾਓ। ਕਿ ਸਰਵੇ ਭਵੰਤੂ ਸੁਖਿਨः ਸਰਵੇ ਸੰਤੂ ਨਿਰਾਮਯਾ। ਸਰਵੇ ਭਵੰਤੂ ਸੁਖਿਨः ਸਰਵੇ ਸੰਤੂ ਨਿਰਾਮਯਾ। ਸਰਵੇ ਮਾ ਕਸ਼ਚਿਤ। ਤੇ ਅੱਜ ਦੇ ਇਸ ਪ੍ਰੋਗਰਾਮ 'ਚ ਸਾਡੇ ਰੱਖੜਾ ਪਰਿਵਾਰ, ਜੋ ਕਿ ਪੂਰੇ ਹਿੰਦੁਸਤਾਨ 'ਚ, ਪੂਰੇ ਵਰਲਡ 'ਚ ਇੱਕ ਨਾਲ ਤੁਸੀਂ ਸਾਰੇ ਜਾਣਦੇ ਹੋ ਕਿ ਆਪਣੇ ਹਲਕੇ 'ਚ ਪਿੱਛੇ ਇਹਨਾਂ ਨੇ ਸਰਕਾਰ 'ਚ ਵੀ ਹਮੇਸ਼ਾ ਇੱਕ ਕੈਬਨਿਟ ਮਿਨਿਸਟਰ ਦੇ ਤੌਰ ਤੇ, ਇੱਕ ਸੇਵਾਦਾਰ ਦੇ ਤੌਰ ਤੇ ਆਪਣੇ ਇਲਾਕੇ ਦੀ ਡਿਵੈਲਪਮੈਂਟ ਵਾਸਤੇ, ਆਪਣੇ ਸ਼ਹਿਰ ਇਲਾਕਾ ਦੇ ਹਮੇਸ਼ਾ ਹੀ ਆਪਣੇ ਨਾਲ, ਆਪਣੇ ਪਰਿਵਾਰਾਂ ਨਾਲ, ਆਪਣੇ ਇਲਾਕੇ ਨਾਲ, ਆਪਣੇ ਸ਼ਹਿਰ ਨਾਲ ਜੁੜਿਆ ਰਿਹਾ ਹੈ। ਉਸੇ ਲੜੀ 'ਚ ਥੋੜੀ ਜਾਣਕਾਰੀ ਵਾਸਤੇ ਕੋਈ 2 ਮਿੰਟ ਲੈਣ ਦੇ ਵਾਸਤੇ ਜ਼ਰੂਰੀ ਹੈ, ਕਿਉਂਕਿ ਇਹ ਕੋਈ ਪੋਲੀਟੀਕਲ ਰੈਲੀ ਨਹੀਂ ਹੈ। ਇਹ ਬੜੀ ਆਸਥਾ ਤੇ ਸ਼ਰਧਾ ਨਾਲ ਅਸੀਂ ਗੁਰਦੁਆਰਾ ਸਾਹਿਬ, ਉਹਨਾਂ ਦੇ ਸੇਵਾਦਾਰ ਗ੍ਰੰਥੀ ਸਾਹਿਬਾਨ ਤੇ ਸਾਰੇ ਹੀ ਰਿਸਪੈਕਟਡ ਪੁਜਾਰੀਆਂ ਨੂੰ ਅਸੀਂ ਬੜੀ ਆਸਥਾ ਤੇ ਸ਼ਰਧਾ ਨਾਲ ਰੱਖੜਾ ਸਾਹਿਬ ਨੇ ਪੂਰੀ ਆਪਣੇ ਮਨ ਨਾਲ ਕਿ ਆਉਣ ਵਾਲੇ ਤਿਉਹਾਰਾਂ 'ਚ ਕਿਸ ਤਰੀਕੇ ਨਾਲ, ਕਿਉਂਕਿ ਇਹ ਆਪਣੇ ਜਿਹੜਾ ਧਰਮ ਹੈ, ਜਿਹੜੇ ਆਪਣੀ ਆਸਥਾ ਹੈ, ਜਿਹੜੇ ਆਪਣੇ ਜਿਨ੍ਹਾਂ ਨੇ ਧਰਮਾਂ ਅਨੁਸਾਰ ਕੰਮ ਕਾਰਜ ਕਰਨਾ ਹੈ, ਇਹਨਾਂ ਦੇ ਤੁਸੀਂ ਸੋਚ ਤੇ ਦ੍ਰਿਸ਼ਟੀਕੋਣ ਤੁਸੀਂ ਦੇਖੋ ਕਿ ਇਹ ਨਹੀਂ ਕਿ ਰੱਖੜਾ ਸਾਹਿਬ ਬੈਠੇ ਨੇ, ਅਸੀਂ ਤਾਂ ਆਪ ਇੱਕ ਸ਼ਿਕਸ਼ਕ ਦੇ ਰੂਪ 'ਚ ਇਹਨਾਂ ਨੂੰ ਨਤਮਸਤਕ ਹੋ ਰਹੇ ਹਾਂ ਇਸ ਗੱਲ 'ਚ ਕਿ ਜਿਵੇਂ ਆਪਣੇ ਪੰਜਾਬ 'ਚ ਫਲੱਡ ਆਏ, ਬਾੜ੍ਹ ਆਈ, ਪ੍ਰਕੋਪ ਆਇਆ ਤੇ 10, ਚਾਹੇ ਹੁਸ਼ਿਆਰਪੁਰ ਹੈ, ਚਾਹੇ ਅੰਮ੍ਰਿਤਸਰ ਦਾ ਰੂਰਲ ਏਰੀਆ ਤੱਕ ਤੇ ਸਾਰੇ ਪਾਸੇ, ਮਾਝਾ ਪਾਸੇ ਇਹਨਾਂ ਨੇ ਜਾ ਜਾ ਕੇ ਸਾਡੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ, ਜੋ ਕਿ ਪਾਰਟੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਨਾਲ ਤੇ ਪੂਰੀ ਟੀਮ ਨਾਲ ਹੀ ਹਮੇਸ਼ਾ ਜਾ ਕੇ ਉੱਥੇ ਮੈਂ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇਹਨਾਂ ਨੂੰ ਆਸ਼ੀਰਵਾਦ ਦੇਣ।
ਸਾਬਕਾ ਮੰਤਰੀ ਪੰਜਾਬ, ਸਾਡੇ ਸਾਬਕਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਸਟੇਜ ਸਕੱਤਰ ਦੀ ਭੂਮਿਕਾ ਨਿਭਾ ਰਹੇ ਪੁੰਨਰ ਸਰਜੀਤ, ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਮੈਂਬਰ ਪ੍ਰਿੰਸੀਪਲ ਮੋਹਨ ਲਾਲ ਜੀ, ਮੇਰੇ ਸਾਥੀ ਐਮਸੀ ਅਮਰਜੀਤ ਸਿੰਘ ਜੀ ਗਰਾਇਆ, ਸੇਵਕ ਲਾਲ ਜੀ ਘੁੱਕ, ਸਰਜੀਤ ਰਾਮ ਜੀ ਪੱਪੀ, ਸਰਦਾਰ ਸਰਜੀਤ ਸਿੰਘ ਜੀ ਜੋ ਕਿ ਬਹੁਤ ਕਥਾਵਾਚਕ ਨੇ, ਸ਼ਹਿਰ ਦਾ ਬਹੁਤ ਵਧੀਆ ਭਲਾ ਚਾਹੁੰਦੇ ਨੇ ਤੇ ਭਲਾ ਕਰ ਰਹੇ ਨੇ, ਜਗਤਾਰ ਸਿੰਘ ਸੰਧੂ ਜੀ, ਆਪਣੇ ਪਿੰਕਾ ਜੀ, ਰਾਣਾ ਸੇਖੋਂ ਜੀ,
ਉਧਰ ਕਰੋ ਜੀ ਆਇਆਂ ਨੂੰ ਪੰਡਤਾਂ ਦੇ ਗ੍ਰੰਥੀਆਂ।
ਸਾਹਮਣੇ ਬੈਠੇ ਸਾਰੇ ਹੀ ਗੁਰੂ ਘਰਾਂ ਦੇ ਗ੍ਰੰਥੀ ਸਾਹਿਬਾਨ, ਮੰਦਰਾਂ ਤੋਂ ਆਏ ਪੁਜਾਰੀ ਸਾਹਿਬਾਨ, ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰੈਸ ਵਾਲੇ ਮੇਰੇ ਵੀਰ, ਸਭ ਨੂੰ ਜੀ ਆਇਆਂ, ਧੰਨਵਾਦ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਖੜਾ ਸਾਹਿਬ ਬਾਰੇ ਪਹਿਲਾਂ ਵੀ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਹੈ, ਤਾਮਿਲਨਾਡੂ ਦੇ ਅੰਦਰ ਜਾ ਕੇ 5 ਕਰੋੜ ਰੁਪਈਆ, ਕਈ ਟ੍ਰੇਨਾਂ ਭਰ ਕੇ ਰਾਸ਼ਨ ਦੀਆਂ ਲੈ ਕੇ ਜਾਣਾ। ਹੁਣ ਹੜ੍ਹ ਆਏ, 10 ਕਰੋੜ ਰੁਪਈਆ ਰੱਖੜਾ ਸਾਹਿਬ ਨੇ ਹੜ੍ਹਾਂ ਦੇ ਜੋ ਲੋਕ ਲੈਣ ਦੇ ਯੋਗ ਸੀ ਉਹਨਾਂ ਨੂੰ ਦੇ ਰਹੇ ਸੀ ਅਤੇ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਕਿ ਆਪਾਂ ਤਰਨਤਾਰਨ, ਗੁਰਦਾਸਪੁਰ, ਪਠਾਨਕੋਟ ਜਿੰਨੇ ਵੀ ਗ੍ਰੰਥੀ ਤੇ ਮੰਦਰਾਂ ਦੇ ਪੁਜਾਰੀ ਨੇ ਉਹਨਾਂ ਨੂੰ 5-5 ਹਜ਼ਾਰ ਰੁਪਈਆ ਉਹਨਾਂ ਦੀ ਮਾਲੀ ਸਹਾਇਤਾ ਮਦਦ ਕਰ ਰਹੇ ਹਾਂ। ਮੇਰੀ ਇੱਛਾ ਹੈ ਕਿ ਮੈਂ ਸ਼ਹਿਰ ਦੇ ਪੁਜਾਰੀਆਂ ਦਾ ਤੇ ਗ੍ਰੰਥੀ ਸਾਹਿਬਾਨ ਦਾ ਆਸ਼ੀਰਵਾਦ ਲੈਣਾ ਹੈ, ਮੈਂ ਵੀ ਇੱਥੇ ਵੀ ਮਦਦ ਕਰਕੇ ਆਵਾਂ। ਅਸੀਂ ਕਿਹਾ ਜੀ ਬਹੁਤ ਚੰਗੀ ਗੱਲ ਹੈ। ਰੱਖੜਾ ਸਾਹਿਬ ਨੇ ਇਸੇ ਲੜੀ ਦੇ ਤਹਿਤ ਤੁਸੀਂ ਮੰਦਰਾਂ ਦੇ ਪੁਜਾਰੀ ਬੈਠੇ ਹੋ, ਗੁਰੂ ਗ੍ਰੰਥ ਸਾਹਿਬ ਦੇ ਗ੍ਰੰਥੀ ਬੈਠੇ ਨੇ, ਕੋਈ ਵੀ ਪਹਿਲਾਂ ਜਦੋਂ 10 ਸਾਲ ਸਰਕਾਰ ਰਹੀ ਹੈ, ਨਾ ਕੋਈ ਮੰਦਰ ਨਾ ਕੋਈ ਗੁਰੂ ਘਰ ਜਿੱਥੇ ਇਹਨਾਂ ਨੇ 5 ਲੱਖ ਤੋਂ ਲੈ ਕੇ 10 ਲੱਖ ਰੁਪਈਆ ਤੱਕ ਨਾ ਦਿੱਤਾ ਹੋਵੇ। ਧਰਮਸ਼ਾਲਾ ਸ਼ਹਿਰ ਦੀਆਂ ਵੱਖੋ ਵੱਖਰੀਆਂ ਬਣਵਾਈਆਂ, ਜਿੱਥੇ ਆਪਾਂ ਸਤੀ ਮੰਦਰ ਸਵਰਗ ਧਾਮ 'ਚ ਖੜੇ ਹਾਂ, 5 ਲੱਖ ਰੁਪਈਆ ਇਸ ਹਾਲ 'ਚ, ਲੱਕੜ ਹਾਲ, ਸ਼ੈੱਡ, ਦਸੇ ਚੁੱਲ੍ਹੇ, ਪਾਰਕ ਦੇ ਵਿੱਚ ਬਹੁਤ ਵੱਡਾ ਸਹਿਯੋਗਦਾਨ ਦਿੱਤਾ, ਬਾਥਰੂਮ ਬਣਵਾਏ। ਇਸ ਤਰ੍ਹਾਂ ਦੇ ਲੀਡਰ, ਇਸ ਤਰ੍ਹਾਂ ਦੇ ਆਪਣੇ ਸ਼ਹਿਰ ਦੇ ਆਗੂਕਾਰ ਨੇ, ਇਹ ਆਪਣੇ ਪਰਿਵਾਰਕ ਮੈਂਬਰ ਨੇ। ਮੈਂ ਤਾਂ ਸਾਰੇ ਪੰਡਿਤ ਸਾਹਿਬਾਨ ਨੂੰ, ਪੁਜਾਰੀ ਸਾਹਿਬਾਨ ਨੂੰ ਤੇ ਗ੍ਰੰਥੀ ਸਾਹਿਬਾਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ 2027 ਦਾ ਜਿਹੜਾ ਸਮਾਂ ਆ ਰਿਹਾ ਇਲੈਕਸ਼ਨ ਦਾ, ਇਹ ਆਸ਼ੀਰਵਾਦ ਲੈਣ ਵਾਸਤੇ ਆਏ ਨੇ।
ਇਹਨਾਂ ਨਾਮ ਦੀ ਪੂਜਾ
ਅੱਜ ਕੀ ਤੁਸੀਂ ਸਾਰੇ ਆਸ਼ੀਰਵਾਦ ਦੇ ਕੇ ਜਾਓਗੇ, ਇਹਨਾਂ ਦੀ ਚੜ੍ਹਦੀ ਕਲਾ ਕਰਕੇ ਜਾਓਗੇ ਤੇ ਸ਼ਹਿਰ ਵਾਸਤੇ ਆਪਾਂ ਨੂੰ ਇਸ ਤਰ੍ਹਾਂ ਦੇ ਨੁਮਾਇੰਦੇ ਦੀ, ਇਸ ਤਰ੍ਹਾਂ ਦੇ ਆਗੂਕਾਰ ਦੀ ਬਹੁਤ ਵੱਡੀ ਜ਼ਰੂਰਤ ਹੈ।
ਲੋੜ ਹੈ।
ਦੀਵਾਲੀ ਦੀਆਂ ਬੰਦੀ ਛੋੜ ਦਿਵਸ ਦੀਆਂ, ਵਿਸ਼ਵਕਰਮਾ ਦਿਵਸ ਦੀਆਂ ਮੈਂ ਸਾਰੇ ਸ਼ਹਿਰ ਨਿਵਾਸੀ ਵੀਰਾਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਤੁਹਾਡਾ ਧੰਨਵਾਦ ਕਰਦਾ, ਜੀ ਆਇਆਂ ਕਰਦਾ, ਜਿਨ੍ਹਾਂ ਨੇ ਐਡਾ ਵੱਡਾ ਇਕੱਠ ਕਰਕੇ, ਵਿਸ਼ੇਸ਼ ਤੌਰ ਤੇ ਪ੍ਰਿੰਸੀਪਲ ਮੋਹਨ ਲਾਲ ਜੀ ਦਾ, ਜਿਨ੍ਹਾਂ ਨੇ ਸਾਰੇ ਹੀ ਧਾਰਮਿਕ ਸੰਸਥਾ ਦੇ ਮੰਦਰਾਂ ਦੇ ਪੁਜਾਰੀਆਂ ਨੂੰ ਤੇ ਮੈਨੇਜਮੈਂਟ ਕਮੇਟੀਆਂ ਨੂੰ ਫੋਨ ਕਰਕੇ ਬੁਲਾ ਕੇ ਐਡਾ ਵੱਡਾ ਇਕੱਠ ਕੀਤਾ ਤੇ ਰੱਖੜਾ ਸਾਹਿਬ ਨੂੰ ਤੁਹਾਡੇ ਦਰਸ਼ਨ ਹੋਏ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਮੌਕਾ ਦੇ ਤਾਂ ਕਿ ਤੁਸੀਂ ਸਾਰੇ ਅੱਧੀ ਰਾਤ ਇਹਨਾਂ ਦੇ ਦਰਵਾਜ਼ੇ ਜਾ ਕੇ, ਸਾਡੇ ਦਰਵਾਜ਼ੇ ਆ ਕੇ ਤੁਹਾਡੇ ਸੁੱਖ ਦੁੱਖ 'ਚ ਆਉਣ ਵਾਲਾ ਭਵਿੱਖ ਤਾਂ ਉਜਵਲ ਹੋਵੇਗਾ, ਕਿਉਂਕਿ ਤੁਹਾਡੇ ਸਹਿਯੋਗ ਤੇ ਤੁਹਾਡੀ ਅਰਦਾਸ ਤੇ ਪ੍ਰਾਰਥਨਾ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਆਉਣ ਵਾਲੇ ਟਾਈਮ 'ਚ
ਤੁਸੀਂ ਸਾਡੇ ਇਨਵੀਟੇਸ਼ਨ 'ਤੇ ਅਸੀਂ ਆਏ ਹੋ, ਤੁਹਾਡਾ ਜਿੰਨਾ ਧੰਨਵਾਦ ਕਰੀਏ ਉਨਾ ਥੋੜ੍ਹਾ ਹੈ। ਸਾਰੇ ਬੁਲਾਰੇ ਵਧੀਆ ਨੇ, ਪੰਡਿਤ ਜੀ ਬੋਲ ਸਕਦੇ ਨੇ, ਹੋਰ ਸਾਰੇ ਬੋਲ ਸਕਦੇ ਨੇ। ਚਲੋ ਟਾਈਮ ਦੀ ਥੋੜ੍ਹੀ ਸ਼ਾਰਟੇਜ ਸੀ ਕਿਉਂਕਿ ਤੁਸੀਂ ਜਾਣਾ ਤੇ ਮੈਂ ਕੋਈ ਬਹੁਤ ਲੰਮਾ ਚੌੜਾ ਲੈਕਚਰ ਨਹੀਂ ਕਰਨਾ। ਮੈਂ ਤਾਂ ਇੱਕੋ ਹੀ ਗੱਲ ਕਰਨੀ ਹੈ ਕਿ ਇੱਕ ਦਿਨ ਪ੍ਰਿੰਸੀਪਲ ਸਾਹਿਬ ਮੇਰੇ ਨਾਲ ਗਏ ਸੀਗੇ ਤੇ ਅਸੀਂ ਗੁਰਦਾਸਪੁਰ, ਪਠਾਨਕੋਟ ਤੇ ਤਰਨਤਾਰਨ, ਅੰਮ੍ਰਿਤਸਰ ਸਾਹਿਬ, ਅਜਨਾਲੇ, ਸਾਰੇ ਬਾਰਡਰ ਦੇ ਉੱਤੇ ਸਾਰੇ ਪਿੰਡ ਦਿਖਦੇ ਸੀ ਉੱਥੇ ਜਾ ਕੇ ਦੇਖਿਆ ਵੀ ਬਹੁਤ ਮਾੜਾ ਹਾਲ ਸੀ।
ਬਾਰਡਰ ਤੇ ਜੀ 4 ਕਿਲੋਮੀਟਰ ਦੂਰ ਪਾਕਿਸਤਾਨ ਦੇ।
ਤੇ ਉੱਥੋਂ ਅਸੀਂ ਫੈਸਲਾ ਕੀਤਾ ਕਿ ਜਿੱਥੇ ਕਿਸਾਨਾਂ ਦਾ ਨੁਕਸਾਨ ਹੋਇਆ, ਗਰੀਬ ਲੋਕਾਂ ਦਾ ਨੁਕਸਾਨ ਹੋਇਆ, ਘਰ ਢਹਿ ਗਏ, ਫਸਲਾਂ ਪੱਟੀਆਂ ਗਈਆਂ, ਤੇ ਉੱਥੇ ਜਿੱਥੇ ਪੰਡਿਤ ਜੀ ਬੈਠੇ ਨੇ ਜਾਂ ਸਾਡੇ ਗ੍ਰੰਥੀ ਸਿੰਘ ਬੈਠੇ ਨੇ, ਉਹਨਾਂ ਦੀ ਆਮਦਨ ਵੀ ਘੱਟ ਗਈ। ਅਸੀਂ ਸੋਚਿਆ ਕਿ ਵੀ ਸਾਰੇ ਬੰਦੇ ਬਾਕੀ ਦਾ ਸੋਚ ਲੈਂਦੇ ਨੇ ਤੇ ਇਹਨਾਂ ਦੀ ਵੀ ਕੋਈ ਨਾ ਕੋਈ ਮਦਦ ਕਰਨੀ ਚਾਹੀਦੀ। ਤੇ ਅਸੀਂ ਫਿਰ ਸੋਚਿਆ ਕਿ ਇਹਨਾਂ ਨੂੰ ਵੀ ਆਪਾਂ ਸਾਰਿਆਂ ਨੂੰ 5-5 ਹਜ਼ਾਰ ਰੁਪਈਆ ਜ਼ਰੂਰ ਦਈਏ ਤਾਂ ਕਿ ਆਪਣਾ ਇਹ ਵੀ ਗੁਜ਼ਾਰਾ ਚਲਾ ਸਕਣ। ਤੇ ਫਿਰ ਮਨ ਦੇ ਵਿੱਚ ਆਇਆ, ਮੈਂ ਸਲਾਹ ਕੀਤੀ ਜਿੰਨੀ ਸਾਡੀ ਇੱਥੇ ਟੀਮ ਆਈ ਹੈ ਸਾਰੇ ਸਮਾਜ ਨਿਵਾਸੀਆਂ ਨਾਲ, ਕਿ ਜਦ ਮੇਰਾ ਮਨ ਹੈ ਕਿ ਆਪਣੇ ਚਾਹੇ ਫਲੱਡ ਨਹੀਂ ਆਇਆ ਪਰ ਨੁਕਸਾਨ ਤਾਂ ਹੋਇਆ, ਮੀਂਹ ਪਏ ਨੇ, ਕੋਠੇ ਦੇ ਉੱਤੇ ਤੇੜਾਂ ਆ ਗਈਆਂ, ਕਿ ਜਿੰਨਾ ਵੀ ਤਿਲ ਫੁੱਲ ਆਪਾਂ ਮਦਦ ਕਰ ਸਕਦੇ ਇੱਥੇ ਵੀ ਆਪਾਂ ਮਦਦ ਕਰੀਏ।
ਬਹੁਤ ਅੱਛਾ।
ਇਹਨਾਂ ਦੇ ਲਈ ਮੈਂ ਧੰਨਵਾਦ ਕਰਦਾ ਕਿ ਸਾਰੀ ਟੀਮ ਨੇ ਕਿਹਾ ਕਿ ਇਦੋਂ ਚੰਗਾ ਕੰਮ ਕੋਈ ਨਹੀਂ ਹੋ ਸਕਦਾ, ਸਭ ਤੋਂ ਵਧੀਆ ਕੰਮ ਹੈ, ਆਪਾਂ ਨੂੰ ਇਹ ਮਦਦ ਕਰਨੀ ਚਾਹੀਦੀ ਹੈ। ਸੋ ਅਸੀਂ ਫਿਰ ਸਾਰਿਆਂ ਨੇ ਫੈਸਲਾ ਕੀਤਾ ਵੀ ਆਪਾਂ ਬਹੁਤ ਨਿਮਰਤਾ ਦੇ ਨਾਲ, ਕੋਈ ਬਹੁਤਾ 5000 ਰੁਪਏ ਕੋਈ ਬਹੁਤੀ ਵੱਡੀ ਅਮਾਊਂਟ ਨਹੀਂ ਹੈ, ਪਰ ਫਿਰ ਵੀ ਆਪਣੇ ਕੰਨੀਓਂ ਜਿਵੇਂ ਕਹਿੰਦੇ ਹਾਂ ਵੀ ਕਿਤੇ ਜੰਗਲ ਦੇ ਵਿੱਚ ਅੱਗ ਲੱਗੀ ਸੀ, ਉਹ ਚਿੜੀ ਚੁੰਝ ਭਰ ਕੇ ਪਾਣੀ ਲਿਆਉਂਦੀ ਸੀ, ਜੰਗਲ ਦੇ ਵਿੱਚ ਪਾ ਜਾਂਦੀ ਸੀ। ਕਿਸੇ ਨੇ ਪੁੱਛਿਆ ਕਿ ਤੇਰੀ ਚੁੰਝ ਦੇ ਪਾਣੀ ਨਾਲ ਕੀ ਫਰਕ ਪੈਣਾ ਇੱਥੇ? ਉਹ ਕਹਿੰਦੀ ਘੱਟੋ ਘੱਟ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ 'ਚ ਆਊਗਾ, ਅੱਗ ਲਾਉਣ ਵਾਲਿਆਂ 'ਚ ਨਹੀਂ ਆਊਗਾ। ਸੋ ਸਾਡਾ ਵੀ ਇਹੀ ਮੱਤ ਹੈ ਕਿ ਸਾਡੀ ਇਹਦੇ ਵਿੱਚ ਨਾਂ ਆਵੇ ਕਿ ਅਸੀਂ ਉਸ ਟਾਈਮ ਦੇ ਵਿੱਚ ਮਦਦ ਕਰਨ ਵਾਲਿਆਂ 'ਚ ਸੀ। ਜਿੱਥੇ ਆਪਾਂ ਕਿਤੇ ਬਾਹਰ ਜਾ ਕੇ ਕਰਦੇ ਹਾਂ, ਉੱਥੇ ਇੱਥੇ ਵੀ ਆਪਣੀ ਡਿਊਟੀ ਬਣਦੀ ਹੈ। ਸੋ ਜਿੰਨਾ ਵੀ ਤੁਹਾਡਾ ਧੰਨਵਾਦ ਕਰੀਏ ਕਿ ਤੁਸੀਂ ਟਾਈਮ ਕੱਢ ਕੇ ਆਏ ਹੋ, ਉਸ ਗੱਲ ਦੇ ਲਈ ਸਾਡੇ ਕੋਲ ਲਫ਼ਜ਼ ਹੀ ਨਹੀਂ ਹਨ ਧੰਨਵਾਦ ਦੇ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਸੇਵਾ ਜਿਹੜੀ ਤੁਸੀਂ ਕਬੂਲ ਕਰਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਫਰਾ ਤਫਰੀ ਨਾ ਹੋਵੇ, ਕਿਉਂਕਿ ਬੜੀ ਇਹ ਵੀ ਆਪਣੇ ਆਪ 'ਚ ਨਾ ਜੀ, ਇਹ ਵੀ ਬੇਅਦਬੀ ਹੈ ਜੇ ਅਸੀਂ ਇਹਨੂੰ ਤਰੀਕ ਮਰਿਆਦਿਤ ਦੇ ਉੱਤੇ ਨਾ ਕਰੀਏ, ਇਹ ਵੀ ਬੇਅਦਬੀ ਹੈ ਮਰਿਆਦਿਤ।
ਸਰਦਾਰ ਅਜੀਤ, ਅਜੀਤ ਨਗਰ ਤੋਂ। ਸਰਦਾਰ ਸ਼ੀਸ਼ਾ ਸਿੰਘ ਜੀ, ਗੁਰਦੁਆਰਾ ਰਾਜਲਾ ਰੋਡ ਤੋਂ।
ਸ਼ੀਸ਼ਾ ਸਿੰਘ ਜੀ, ਰਾਜਲਾ ਰੋਡ।
ਗ੍ਰੰਥੀ ਜਰਨੈਲ ਸਿੰਘ ਜੀ, ਨਾਮਧਾਰੀ ਕਲੋਨੀ ਸਮਾਣੇ ਤੋਂ। ਗ੍ਰੰਥੀ ਬਲਜਿੰਦਰ ਸਿੰਘ ਜੀ, ਗ੍ਰੰਥੀ ਬਲਜਿੰਦਰ ਸਿੰਘ ਜੀ, ਨੇੜੇ ਪਿੰਗਲਾ। ਗੁਰਦੁਆਰਾ ਸਿੰਘ ਰਾਜਵਿੰਦਰ ਸਿੰਘ ਜੀ, ਸ਼ਹੀਦੀ ਮਾਰਗ ਪਾਤਸ਼ਾਹੀ ਨੌਵੀਂ ਤੋਂ। ਗ੍ਰੰਥੀ ਜੀਤ ਸਿੰਘ ਜੀ, ਦਰਦੀ ਕਲੋਨੀ ਸਮਾਣੇ ਤੋਂ। ਗ੍ਰੰਥੀ ਗੁਰਮੀਤ ਸਿੰਘ ਜੀ, ਗੁਰਦੁਆਰਾ ਦੁੱਲੜ ਤੋਂ, ਦੁੱਲੜ ਤੋਂ ਜੀ। ਪਰਮਜੀਤ ਸਿੰਘ ਜੀ, ਸ਼ਹੀਦੀ ਮਾਰਗ ਚੀਕਾ ਰੋਡ ਸਮਾਣਾ। ਗੁਰਮੀਤ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਸਰਾਪਤੀ। ਗ੍ਰੰਥੀ ਮੱਘਰ ਸਿੰਘ ਜੀ, ਭਗਤ ਨਾਮਦੇਵ ਦੇ ਗੁਰਦੁਆਰਾ ਸਾਹਿਬ ਤੋਂ। ਗ੍ਰੰਥੀ ਜਸਵੰਤ ਸਿੰਘ ਜੀ, ਪੁਰਾਣਾ ਨੂਰਪੁਰਾ ਖਾਲਸਾ ਦਰਬਾਰ, ਨੂਰਪੁਰਾ ਨਵਾਂ। ਗ੍ਰੰਥੀ ਨਿਸ਼ਾਨ ਸਿੰਘ ਜੀ, ਬਾਬਾ ਸ੍ਰੀ ਚੰਦ ਦਾ ਗੁਰਦੁਆਰਾ ਸਾਹਿਬ ਹੈ।
ਬੋਲੇ ਸੋ ਨਿਹਾਲ।
ਇਹ ਬੋਲ ਤਾਂ ਸਾਰਿਆਂ ਦੇ ਨਾਲ।
मैं पुजारी, मैं एक एक करके नाम बोलूंगा, तो प्लीज ते राजेश सुनियाल जी मेरे पास आ जाए। तो ਮੈਂ ਇਸ ਤਰੀਕੇ ਨਾਲ ਸਭ ਤੋਂ ਪਹਿਲਾਂ ਵੀ ਉਰੇ ਥੋੜਾ ਅਨੁਸ਼ਾਸਨ, ਹਨੂਮਾਨ ਟੈਂਪਲ ਚੱਕਰ ਦਾ ਸ੍ਰੀ ਰਾਜ ਪਰਨਵ ਜੀ ਦੇ ਬੇਟੇ ਨੇ ਤੋਂ ਸ੍ਰੀ ਸਿੰਘ ਟੈਂਪਲ ਅਗਰਵਾਲ ਧਰਮਸ਼ਾਲਾ ਸਮਾਣਾ ਮਨੋਜ ਕੁਮਾਰ ਜੀ, ਸ੍ਰੀ ਦੁਰਗਾ ਮਾਤਾ ਟੈਂਪਲ। ਉਸ ਤੋਂ ਬਾਅਦ ਪੰਡਤ ਸ਼ਿਵ ਪ੍ਰਸਾਦ ਜੀ, ਪੰਡਤ ਸ਼ਿਵ ਪ੍ਰਸਾਦ ਜੀ, ਬਾਲੀ ਰਾਮ जी उनका बेटा आया है। बिहारी टेम्पल सभी का समाना जो कि अपनी पूरा आनंद जी।
कर रहे हैं पुजारी जी, श्री राम आधार पंडित जी, पंडित रामपाल शर्मा जी, माता कालिका टेम्पल, पंकज कुमार जी, श्री माईसर माता टेम्पल मंदिर समाना साहब, श्री शिव टेम्पल कृष्णा बस्ती तहसील रोड समाना, बलराम पंडित जी, शिव टेम्पल, ये चेक कर लेना। बजिंदर शर्मा से रिक्वेस्ट है, निमंत्रण दे करके स्वागत ग्रंथी साहबान को बुलाया। पंकज समाना वाले, श्री खुशी राम जी, साईं टेम्पल, श्री साईं टेम्पल माईसर मंदिर, कॉलोनी माईसर माता रोड मंदिर समाना, श्री भरत राम जी और श्री समाना देवेंद्र प्रसाद पंडित जी मंदिर, पंडित दिनेश कुमार शर्मा जी विश्वकर्मा मंदिर, ये दिनेश कुमार जी, देवेंद्र प्रसाद जी, ਉਸ ਤੋਂ ਬਾਅਦ ਦਿਨੇਸ਼ ਜੀ, ਉਸ ਤੋਂ ਬਾਅਦ ਮਹੇਸ਼ ਕੁਮਾਰ शिव टेम्पल मच्छी, श्री सत्य प्रकाश जी। सत्य प्रकाश जी के बाद हमने स्पेशल निमंत्रण दिया है कि कृष्णापुरी बाबा जी टोडरपुर वाले, इनका भी सम्मान। समाना श्री दीपराम पंडित जी, देवी देवालय, देवी देवालय राधा कृष्ण मंदिर, पंडित बचीराम जी, दीपक शर्मा जी, माता टेम्पल, तालाब तालाब मंदिर।
पंडित जी सामने देखो जी, प्रहलाद जी सामने जी, इधर, हाँ जी हाँ।
नाथीराम जी, नाथीराम जी, प्रशासन बजिंदर देव ये बैठ के ਪਲੀਜ਼ ਜਿਤਨੇ ਵੀ ਗ੍ਰੰਥੀ ਸਾਹਿਬਾਨ ਨੇ ਆਇਆ, ਦੇਖੋ ਜੀ, ਤੁਸੀਂ ਤਾਂ ਮਰਿਆਦਾ ਤੋੜੀ ਆ ਰਹੇ ਹੋ।
हो गया जी, हो गया, चलो चलो।
ਤੁਸੀਂ ਵਾਲਾ ਰਾਮ ਪੰਡਿਤ ਜੀ ਹਨੂਮਾਨ ਮੰਦਿਰ, ਪੰਡਿਤ ਰਾਜੇਸ਼, ਪੰਡਿਤ ਸਤਨਾਰਾਇਣ ਜੀ, ਵਿਨੈ ਰਾਮ ਜੀ, ਪੰਡਿਤ ਭੀਮ ਜੀ, ਸਤਨਾਰਾਇਣ ਮੰਦਿਰ ਸਮਾਣਾ, ਰੋਡ ਮੰਦਿਰ, ਬੰਸਲ ਸਾਹਿਬ ਜਰਾ ਦੇਖ ਲਿਓ। ਹਰੀ ਹਰੀ ਉਹ ਥੋੜਾ ਚੁੱਪ ਕਰਾ ਦਿਓ। चिड़िया मोला लिस्ट के बाद जो कि ये काफी समय तक कोई भुੱਲ ਚੁੱਕ ਹੋ ਗਈ ਹੋਵੇ, ਉਹ ਸ੍ਰੀ ਕਪੂਰਥਲਾ ਵਿਜੇ ਰਾਮ ਜੀ। ਬੋਲੋ ਜੈ ਸ਼੍ਰੀ ਰਾਮ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।
ਉਹ ਜਿਹੜਾ ਅੱਜ ਦਾ ਸਮਾਗਮ ਸੀਗਾ, ਇਹ ਜਿਹੜੇ ਹੜ੍ਹ ਆਏ ਨੇ, ਜਿਹਨਾਂ ਦਾ ਬਹੁਤ ਬੜਾ ਨੁਕਸਾਨ ਹੋਇਆ ਪੰਜਾਬ ਦੇ ਵਿੱਚ। ਮੇਰਾ ਖਿਆਲ ਹੈ ਵੀ ਜਾਂ 88 ਦੇ ਵਿੱਚ ਹੜ੍ਹ ਆਏ ਸੀ ਉਦੋਂ ਨੁਕਸਾਨ ਹੋਇਆ, 93 'ਚ ਨੁਕਸਾਨ ਹੋਇਆ ਤੇ ਐਤਕੀ ਉਹ ਤੋਂ ਵੀ ਵੱਡਾ ਨੁਕਸਾਨ ਹੋਇਆ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੱਥੇ ਕਿਤੇ ਕੋਈ ਨੁਕਸਾਨ ਹੁੰਦਾ ਉੱਥੇ ਕਰਨੀ ਚਾਹੀਦੀ ਹੈ। ਜੋ ਸੇਵਾ ਕਰ ਸਕਦੇ ਪਰਮਾਤਮਾ ਦਿੰਦਾ ਹੈ ਤਾਂ ਤੁਸੀਂ ਕਰ ਸਕਦੇ, ਜੇ ਪਰਮਾਤਮਾ ਨਾ ਦੇਵੇ ਤੁਸੀਂ ਕਰ ਹੀ ਨਹੀਂ ਸਕਦੇ। ਸੁਨਾਮੀ ਆਈ ਸਾਊਥ ਦੇ ਵਿੱਚ, ਅਸੀਂ ਉੱਥੇ ਵੀ ਗਏ ਸੀ। ਸਾਡੀ ਅੱਜ ਜਿੰਨੇ ਖੜ੍ਹੇ ਸਾਰੀ ਟੀਮ ਉੱਥੇ ਨਾਲ ਗਈ ਸੀਗੀ। ਅਸੀਂ ਤਕਰੀਬਨ ਉੱਥੇ 26 ਦਿਨ ਲਾ ਕੇ ਆਏ ਸੀਗੇ ਅਤੇ ਉੱਥੇ ਵੀ ਇੱਕ ਟ੍ਰੇਨ ਭਰ ਕੇ ਲੈ ਕੇ ਆਏ। ਕਿਸਾਨ ਅੰਦੋਲਨ ਚੱਲਿਆ, ਉੱਥੇ ਤਕਰੀਬਨ ਇੱਕ ਸਾਲ ਲਾ ਕੇ ਆਏ ਸੀਗੇ। ਜੇ ਸ਼ੂਗਰ ਮਿਲ ਦੇ ਵਿੱਚ ਟਰੈਕਟਰ ਟਰਾਲੀਆਂ ਆਉਂਦੀਆਂ ਸੀ, ਉੱਥੇ ਵੀ ਇਹ ਹੈ। ਇਹ ਸਾਡੇ ਬਾਪੂ ਜੀ ਨੇ ਸਾਨੂੰ ਗੁੜ੍ਹਤੀ ਦੇ ਵਿੱਚ ਦਿੱਤਾ ਹੈ। ਗੁਰੂ ਨਾਨਕ ਦੇਵ ਜੀ ਦੀ 20 ਰੁਪਏ ਦੀ FDR ਕਰਾਈ ਵੀ ਜਿਹੜੀ ਉਹ ਸਾਡੀ ਅੱਜ ਚੱਲ ਰਹੀ ਹੈ। ਜਦੋਂ ਅਸੀਂ ਗੁਰਦਾਸਪੁਰ, ਅੰਮ੍ਰਿਤਸਰ, ਅਜਨਾਲੇ ਉੱਥੇ ਗਏ, ਦੇਖਿਆ ਬਹੁਤ ਮਾੜਾ ਹਾਲ ਸੀਗਾ, ਜਿੱਥੇ ਲੋਕਾਂ ਦੇ ਘਰ ਢਹਿ ਗਏ, ਜਿੱਥੇ ਫਸਲਾਂ ਤਬਾਹ ਹੋ ਗਈਆਂ, ਬਿਮਾਰੀਆਂ ਫੈਲ ਗਈਆਂ, ਬਹੁਤ ਬੜਾ ਨੁਕਸਾਨ ਹੋਇਆ। ਉੱਥੇ ਸਾਡੇ ਮਨ ਦੇ ਵਿੱਚ ਆਇਆ ਕਿ ਜਿਹੜੇ ਗ੍ਰੰਥੀ ਸਿੰਘ ਨੇ ਜਾਂ ਮੰਦਿਰਾਂ ਦੇ ਪੁਜਾਰੀ ਨੇ, ਉਹਨਾਂ ਦਾ ਵੀ ਵਿਚਾਰਿਆਂ ਦਾ ਨੁਕਸਾਨ ਹੋਇਆ, ਉਹਨਾਂ ਦਾ ਵੀ ਅੱਗੇ ਵਾਸਤੇ ਉਹਨਾਂ ਨੂੰ ਕੀ ਦੇਣਗੇ, ਕਿਉਂਕਿ ਜੇ ਕਿਸੇ ਫਸਲ ਹੋਊਗੀ ਤਾਂ ਹੀ ਉਹਨਾਂ ਨੂੰ ਕੋਈ ਦੇ ਸਕਦੇ। ਫਿਰ ਅਸੀਂ ਫੈਸਲਾ ਕੀਤਾ ਕਿ 5-5 ਹਜ਼ਾਰ ਰੁਪਈਆ ਅਸੀਂ ਉੱਥੇ ਉਹਨਾਂ ਨੂੰ ਜ਼ਰੂਰ ਸੇਵਾ ਕਰੀਏ। ਅਤੇ ਉੱਥੋਂ ਫਿਰ ਮੈਂ ਆਪਣੀ ਟੀਮ ਦੇ ਨਾਲ, ਜਿਹੜੀ ਅੱਜ ਸਾਰੀ ਟੀਮ ਖੜ੍ਹੀ ਹੈ, ਸਾਰੇ ਸਮਾਣੇ ਵਾਲਿਆਂ ਨੂੰ ਮੈਂ ਕੀਤੀ ਬੇਨਤੀ ਕਿ ਵੀ ਮੇਰੇ ਮਨ ਦੇ ਵਿੱਚ ਇਹ ਹੈ, ਔਰ ਸਾਰਿਆਂ ਨੇ ਇਸ ਗੱਲ ਦੇ ਉੱਤੇ ਫੁੱਲ ਚੜ੍ਹਾਏ ਕਿ ਜੀ ਬਹੁਤ ਚੰਗਾ ਕੰਮ ਹੈ। ਜਿੰਨੇ ਵੀ ਸਾਡੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬਾਨ ਨੇ ਜਾਂ ਮੰਦਰਾਂ ਦੇ ਵਿੱਚ ਪੁਜਾਰੀ ਨੇ, ਸਾਰਿਆਂ ਦੀ ਆਪਾਂ ਨੂੰ ਸੇਵਾ ਕਰਨੀ ਚਾਹੀਦੀ। ਸੇਵਾ ਬਾਹਰ ਜਾ ਕੇ ਕਰਦੇ ਹਾਂ, ਉੱਥੇ ਇੱਥੇ ਵੀ ਕਰਦੇ ਹਾਂ।
ਇਕੱਲਾ ਸਮਾਣੇ ਹਲਕੇ 'ਚ ਇਹੋ ਜਿਹਾ
ਸਾਰੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਅਜਨਾਲੇ, ਸਾਰੇ ਹਲਕਿਆਂ 'ਚ ਜਾ ਕੇ ਆਏ ਹਾਂ। ਅਤੇ ਜਿੱਥੇ ਜਿੱਥੇ ਕੋਈ ਸੀਗੀ ਉੱਥੇ ਦਾ, ਬਲਕਿ ਮੇਰੇ ਨਾਲ ਸਾਡੇ ਪ੍ਰਧਾਨ ਸਾਹਿਬ ਗਿਆਨੀ ਹਰਪ੍ਰੀਤ ਜੀ ਵੀ ਨਾਲ ਗਏ ਸੀਗੇ। ਅਤੇ ਇੱਥੇ ਫਿਰ ਉਹ ਕਹਿਣ ਲੱਗੇ ਵੀ ਤੁਸੀਂ ਇੱਥੇ ਤਾਂ ਇਕੱਲੇ ਵੀ ਕਰ ਸਕਦੇ ਹੋ। ਇੱਥੇ ਫਿਰ ਅੱਜ ਕੀਤਾ। ਸੋ ਤੁਹਾਡਾ ਪ੍ਰੈਸ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਬੜਾ ਸਾਥ ਦਿੱਤਾ ਹੈ ਕਿ ਜਦੋਂ ਕੋਈ ਕੰਮ ਹੋਵੇ ਉਹਦੇ ਨਾਲ ਸਾਥ ਖੜ੍ਹਨਾ, ਬਹੁਤ ਲੋਕ ਘੱਟ ਖੜ੍ਹਦੇ ਨੇ, ਨਹੀਂ ਤਾਂ। ਅਤੇ ਮੈਂ ਉਸ ਗੱਲ ਦੇ ਲਈ ਤੁਹਾਡਾ ਜਿੰਨਾ ਧੰਨਵਾਦ ਕਰਾਉਣਾ ਥੋੜ੍ਹਾ ਹੈ। ਮੈਂ ਗ੍ਰੰਥੀ ਸਿੰਘਾਂ ਦਾ ਅਤੇ ਉਹਦੇ ਨਾਲ ਮੰਦਰ
ਕਿਉਂ ਜੀ, ਗੱਲ ਕਹਿ ਕਿਉਂ ਜੀ, ਗੱਲ ਕੇ ਠੀਕ ਕਰੇ।
ਤਾਂ ਮੈਂ ਸਾਡੀ ਸਾਰੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਵਧੀਆ ਸਲਾਹ ਦਿੱਤੀ। ਫਿਰ ਮੈਂ ਗ੍ਰੰਥੀ ਸਿੰਘਾਂ ਦਾ, ਮੰਦਰ ਦੇ ਪੁਜਾਰੀਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੂੰ ਬੇਨਤੀ ਕੀਤੀ, ਉਹਨਾਂ ਸਾਡੀ ਬੇਨਤੀ ਮੰਨੀ। ਸੋ ਇਹ ਡਿਊਟੀ ਬਣਦੀ ਸੀ, ਫਰਜ਼ ਬਣਦਾ ਸੀ ਕਿ ਜਿੱਥੇ ਗੁਰਦਾਸਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਪਠਾਨਕੋਟ ਦੇ ਵਿੱਚ, ਤਰਨਤਾਰਨ, ਅਜਨਾਲਾ, ਅਬੋਹਰ, ਫਾਜ਼ਿਲਕਾ ਨੁਕਸਾਨ ਹੋਇਆ, ਉੱਥੇ ਇੱਥੇ ਵੀ ਸਾਡੀਆਂ ਕਈ ਛੱਤਾਂ ਲੀਕ ਕਰ ਗਈਆਂ, ਹੋਰ ਕੁਛ ਕਰ ਗਿਆ। ਦੇਖੋ, ਇਹ ਕੋਈ ਬਹੁਤ ਬੜੀ ਮਦਦ ਨਹੀਂ ਹੈ, ਪਰ ਫਿਰ ਵੀ ਹਰ ਬੰਦੇ ਦੀ ਡਿਊਟੀ ਬਣਦੀ ਹੈ ਕਿ ਇਹ ਉਹ ਲੋਕ ਨੇ ਜਿਹੜੇ ਸਵੇਰੇ ਉੱਠ ਕੇ ਸਮਾਜ ਦਾ ਭਲਾ ਚਾਹੁੰਦੇ ਨੇ, ਸਰਬੱਤ ਦੇ ਭਲੇ ਦੀ ਗੱਲ ਕਰਦੇ ਨੇ। ਤਾਂ ਸਾਡੀ ਡਿਊਟੀ ਬਣਦੀ ਹੈ ਕਿ ਹੁਣ ਥੋੜ੍ਹਾ ਜਿਹਾ ਘੱਟ ਗਿਆ, ਅੱਗੇ ਤਾਂ ਮੈਂ ਦੇਖਿਆ ਵੀ ਜਦੋਂ ਪੰਡਿਤ ਜੀ ਆਉਂਦੇ ਸੀ, ਗ੍ਰੰਥੀ ਸਿੰਘ ਆਉਂਦੇ ਸੀ, ਅਸੀਂ ਉਹਨਾਂ ਦੇ ਪੈਰ ਧੋ ਕੇ ਪ੍ਰਸ਼ਾਦਾ ਪਾਣੀ ਛਕਾਉਂਦੇ ਸੀ। ਅੱਜ ਵੀ ਸਾਡੀ ਡਿਊਟੀ ਬਣਦੀ ਹੈ ਕਿ ਇਹ ਮਾਣ ਸਨਮਾਨ ਸਤਿਕਾਰ ਹੋਣਾ ਚਾਹੀਦਾ ਇਹਨਾਂ ਦਾ। ਸੋ ਅੱਜ ਇਹ ਡਿਊਟੀ ਸਮਝ ਕੇ ਇਹ ਕੀਤਾ ਔਰ ਮੈਂ ਫੇਰ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਹੁਤ ਸ਼ਰਧਾ ਦੇ ਨਾਲ, ਬਹੁਤ ਪਿਆਰ ਦੇ ਨਾਲ ਇਹ ਆਏ ਨੇ। ਤੇ ਮੈਂ ਸਾਰੀ ਟੀਮ ਦਾ ਤੇ ਗ੍ਰੰਥੀ ਸਿੰਘਾਂ ਦਾ, ਮੰਦਰ ਦੇ ਪੁਜਾਰੀਆਂ ਦਾ, ਸਾਰੇ ਸਾਰੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਉਹਦੇ ਨਾਲ ਹੀ ਦੀਵਾਲੀ ਦੀਆਂ, ਬੰਦੀ ਦਿਵਸ ਦੀਆਂ, ਵਿਸ਼ਵਕਰਮਾ ਡੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈ, ਬਹੁਤ ਬਹੁਤ ਧੰਨਵਾਦ।
ਰੱਖੜਾ ਸਾਹਿਬ।
ਫਿਰ ਸਾਨੂੰ ਪੋਲੀਟਿਕਸ ਨਹੀਂ ਪੈਣਾ ਚਾਹੀਦਾ, ਆਪਣੀ ਲੀਡਰ 'ਚ ਨਹੀਂ ਪੈਣਾ ਚਾਹੀਦਾ, ਉਦੋਂ ਮਦਦ ਕਰਨੀ ਚਾਹੀਦੀ ਹੈ। ਜਿਹੜਾ ਬੰਦਾ ਵੀ ਥੋੜ੍ਹੀ ਮਦਦ ਕਰਦਾ, ਬਹੁਤੀ ਮਦਦ ਕਰਦਾ, ਜੋ ਜਿੰਨੇ ਜੋਗਾ ਹੈ ਕਰਦਾ, ਉਹਦਾ ਧੰਨਵਾਦ ਕਰਨਾ ਚਾਹੀਦਾ। ਸੋ ਉਹ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਪੰਜਾਬ ਸਰਕਾਰ ਮਦਦ ਕਰਦੀ, ਉਹਨਾਂ ਦਾ ਵੀ ਕਰਦਾ, ਪਰ ਸਭ ਤੋਂ ਵੱਧ ਧੰਨਵਾਦ ਕਰਦਾ ਕਿ ਸਾਰੀ ਦੁਨੀਆ ਦੇ ਵਿੱਚੋਂ ਜਿਹੜੇ ਲੋਕ ਆਏ ਨੇ, ਜਿਨ੍ਹਾਂ ਨੇ ਬਹੁਤ ਮਦਦ ਕਰੀ ਹੈ, ਜੇ ਉਹ ਨਾ ਆਉਂਦੇ ਸ਼ਾਇਦ ਇਹ ਮਦਦ ਨਾ ਹੋ ਸਕਦੀ। ਸੋ ਉਹ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਗੁਰੂ ਅੱਗੇ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰਦਾ ਕਿ ਇਹੋ ਜਿਹੀ ਆਫਤ ਨਾ ਆਵੇ। ਅਸੀਂ ਆਪਣੀ ਆਪ ਦਸਾਂ ਨਹੁੰਆਂ ਦੀ ਮਿਹਨਤ ਕਮਾਈ ਕਰਕੇ ਆਪਣਾ ਗੁਜ਼ਾਰਾ ਆਪ ਕਰੀਏ। ਉਹ ਲੋਕ ਤੁਸੀਂ ਦੇਖੋ ਨਾ ਕਿ ਨਹੀਂ, ਉਹ ਮੰਗ ਨਹੀਂ ਸਕਦੇ ਹਨ। ਬਹੁਤ ਔਖਾ, ਜਦੋਂ ਅਸੀਂ ਜਾਂਦੇ ਸੀ ਨਾ, ਉਹ ਬਹੁਤ ਮਤਲਬ ਅੱਖਾਂ 'ਚੋਂ ਪਾਣੀ ਭਰਿਆ ਆਉਂਦਾ ਸੀ ਉਹਨਾਂ ਦੇ। ਸੋ ਇਹ ਤਾਂ ਪਰਮਾਤਮਾ ਅੱਗੇ ਅਰਦਾਸ ਕਰ ਸਕਦੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰ ਸਕਦੇ ਹਾਂ। ਤੇ ਗ੍ਰੰਥੀ ਸਿੰਘਾਂ ਅੱਗੇ ਵੀ ਇਹੀ ਬੇਨਤੀ ਕੀਤੀ ਹੈ, ਮੰਦਰ ਦੇ ਪੁਜਾਰੀ ਅੱਗੇ ਵੀ ਆਪਾਂ ਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ, ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਇਹੋ ਜਿਹੀ ਨੌਬਤ ਨਾ ਆਵੇ, ਅਸੀਂ ਸਾਰੇ ਮਿਹਨਤ ਕਰਕੇ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਨਾਲ ਅੱਗੇ ਵਧੀਏ। ਸੋ ਬਾਕੀ ਸਾਰਿਆਂ ਦੀ ਡਿਊਟੀ ਬਣਦੀ ਹੈ, ਅੱਜ ਇਹ ਫਰਜ਼ ਬਣਦਾ ਕਿ ਆਪਾਂ ਸਾਰੀ ਸੇਵਾ ਕਰੀਏ।
ਬੰਦੀ ਸਿੰਘ।